ਹੈਲੋ, ਹਾਂਜੀ, ਗੁੱਡ ਮਾਰਨਿੰਗ ਗਾਇਸ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਜਮਾਂ ਵਧੀਆ। ਤੇ ਅੱਜ ਆਪਾਂ ਚੱਲੇ ਡਾਕਟਰ ਦੀ ਅਪਾਇੰਟਮੈਂਟ ਤੇ। ਮੇਰੀ ਅੱਜ ਜਾੜ ਦੀ ਅਪਾਇੰਟਮੈਂਟ ਆ। ਜਿੱਦਾਂ ਮੈਂ ਤੁਹਾਨੂੰ ਲਾਈਵ ਦੇ ਵਿੱਚ ਦੱਸਿਆ ਹੀ ਸੀਗਾ ਕਿ ਮੈਂ ਅੱਜ ਅਪਾਇੰਟਮੈਂਟ ਤੇ ਜਾਣਾ ਆ, ਕਿਉਂਕਿ ਮੇਰੀ ਜਾੜ ਦੇ ਵਿੱਚ ਕਾਫੀ ਟਾਈਮ ਤੋਂ ਪੇਨ ਹੋ ਰਿਹਾ ਸੀਗਾ। ਕਾਫੀ ਸਾਲਾਂ ਤੋਂ ਮੇਰੀ ਜਾੜ ਦੇ ਵਿੱਚ ਫਿਲਿੰਗ ਹੋਈ ਹੋਈ ਸੀਗੀ, ਜਿਹੜੀ ਕਿ ਪਿਛਲੇ ਸਾਲ ਤੋਂ ਨਿਕਲ ਗਈ ਹੈ, ਪਰ ਮੈਂ ਘੋਲ ਕਰ ਲੈਂਦੀ ਸੀ ਰੋਜ਼, ਤੇ ਹੁਣ ਕਾਫੀ ਜ਼ਿਆਦਾ ਪੇਨ ਰਹਿਣ ਲੱਗ ਗਿਆ, ਤਾਂ ਆਪਾਂ ਅੱਜ ਅਪਾਇੰਟਮੈਂਟ ਲਈ ਹੈ, ਡਾਕਟਰ ਦੀ ਅਪਾਇੰਟਮੈਂਟ ਤੇ ਜਾਣਾ ਆ। ਦੁਪਹਿਰ ਦੇ 3 ਕੁ ਵੱਜਣ ਵਾਲੇ ਆ ਹੁਣ, ਤੇ ਚਾਹ ਆਪਾਂ ਆਲਰੇਡੀ ਪੀ ਲਈ ਸੀਗੀ। ਮੈਂ ਸੋਚਿਆ ਕਿ ਜਾਣ ਤੋਂ ਪਹਿਲਾਂ ਕੁਝ ਖਾ ਪੀ ਜਾਈਏ ਕਈ ਵਾਰ, ਕਿਉਂਕਿ ਉਹਨਾਂ ਨੇ ਕੋਈ ਦਵਾਈ ਵਗੈਰਾ ਲਾਉਣੀ ਹੁੰਦੀ ਆ। ਉੱਦਾਂ ਤਾਂ ਬਾਹਰ ਦੇਖਣ ਤੇ ਵੈਦਰ ਬਹੁਤ ਸ਼ਾਂਤ ਲੱਗ ਰਿਹਾ ਹੈ ਅੱਜ, ਪਰ ਇਹਨਾਂ ਨੇ ਐਕਸਟ੍ਰੀਮ ਕੋਲਡ ਵਾਰਨਿੰਗ ਦਿੱਤੀ ਹੋਈ ਅੱਜ ਕਿ ਠੰਡੀਆਂ ਹਵਾ ਚੱਲਣੀਆਂ ਨੇਗੀਆਂ। ਤੇ ਦੇਖਦੇ ਹਾਂ, ਬਾਹਰ ਜਾ ਕੇ ਪਤਾ ਲੱਗਣਾ ਹੈ ਕਿ ਕਿੱਦਾਂ ਦਾ ਮੌਸਮ ਹੈ। ਬਾਕੀ ਇੱਥੋਂ ਦੇਖਣ ਤੋਂ ਤਾਂ ਵਧੀਆ ਹੀ ਲੱਗ ਰਿਹਾ ਆ। ਤੇ ਗਾਈਜ਼, ਮੈਂ ਹੁਣੇ ਟੈਂਪਰੇਚਰ ਚੈੱਕ ਕੀਤਾ ਹੈ ਤੇ ਇਹ ਫੀਲਸ ਲਾਈਕ -21 ਆ, ਤਾਂ ਆਪਾਂ ਨੂੰ ਉਸ ਅਕੋਰਡਿੰਗਲੀ ਹਨਾ ਕੱਪੜਿਆਂ ਦੀ ਲੇਅਰਿੰਗ ਕਰਕੇ ਜਾਣੀ ਪੈਣੀ ਹੈ। ਤੇ ਪਹਿਲਾਂ ਫਿਲਹਾਲ ਮੈਂ ਕੁਝ ਖਾ ਪੀ ਲਵਾਂ ਤੇ ਮੈਂ ਬਣਾਉਣੀ ਹੁਣ ਸੈਂਡਵਿਚ। ਤੇ ਗਾਈਜ਼, ਆਪਾਂ ਕੁਇਕ ਸੈਂਡਵਿਚ ਬਣਾ ਲਿਆ। ਮੇਰੇ ਕੋਲ ਰਾਤ ਦੀ ਸਬਜ਼ੀ ਪਈ ਸੀ ਪਨੀਰ ਦੀ ਹਨਾ, ਆਪਾਂ ਉਹ ਪਾ ਲਈਏ ਸੈਂਡਵਿਚ ਦੇ ਵਿੱਚ ਤੇ ਨਾਲ ਕੈਚਅਪ ਤੇ ਚੀਜ਼ ਵਗੈਰਾ ਪਾ ਕੇ ਰੈਡੀ ਆ। ਹੁਣ ਆਪਾਂ ਖਾ ਪੀ ਲਈਏ। ਹਾਂਜੀ ਗਾਈਜ਼, ਤੇ ਆਪਾਂ ਰੈਡੀ ਹੋ ਗਏ ਆ ਜਾਣ ਵਾਸਤੇ। ਹੁਣ ਆਲਮੋਸਟ ਸਾਰਾ ਕੁਝ ਰੈਡੀ, ਬਸ ਮੈਂ ਸ਼ੂ ਵਗੈਰਾ ਹੀ ਪਾਉਣੇ ਆ। ਤੇ ਗਾਈਜ਼, ਫਾਈਨਲੀ ਆਪਾਂ ਰੈਡੀ ਹੋ ਕੇ ਹੁਣ ਚੱਲੇ ਆ। ਖਾ ਪੀ ਮੈਂ ਲਿਆ ਹਨਾ, ਪਾਣੀ ਪੂਣੀ ਮੈਂ ਪੀ ਆਈ ਤੇ ਨਾਲ ਆਪਾਂ ਆਪਦੇ ਡਾਕੂਮੈਂਟ ਵਗੈਰਾ ਚੱਕ ਲਏ ਆ। ਤੇ ਗਾਈਜ਼, ਧੁੱਪ ਤਾਂ ਬਹੁਤ ਨਿਕਲੀ ਆ, ਬਰਫੋ ਬਰਫ ਕੰਮ ਹੋਇਆ ਪਿਆ। ਬਾਹਰ ਆ ਕੇ ਪਤਾ ਲੱਗ ਰਿਹਾ ਕਿ ਹਵਾ ਬਹੁਤ ਚੱਲ ਰਹੀ ਆ। ਵਧੀਆ, ਮੈਂ ਸਾਰੇ ਟੋਪੀ ਟੁੱਪੀ ਲੈ ਕੇ ਆਈ ਆ। ਆਹ ਦੇਖੋ, ਇਹਨਾਂ ਨੇ ਇੰਨਾ ਕੁ ਪਾਥ ਵੀ ਕਲੀਅਰ ਕੀਤਾ ਹੋਇਆ, ਬਾਕੀ ਸਾਰੇ ਕਿਤੇ ਸਨੋ ਹੀ ਸਨੋ ਪਈ ਆ। ਸੀ ਇਹਦੇ ਤੇ ਇਹਨਾਂ ਨੇ ਸਾਲਟ ਵਗੈਰਾ ਪਾਇਆ ਹੋਇਆ ਆ। ਤੇ ਆਹ ਜਿਹੜਾ ਆਪਣਾ ਹਨਾ ਪਾਰਕਿੰਗ ਲੋਟ ਆ, ਇਹਦੇ 'ਚ ਤਾਂ ਹਾਲੇ ਵੀ ਬਰਫ਼ ਹੀ ਬਰਫ਼ ਪਈ ਆ। ਗਾਈਜ਼, ਪੋਪਟ ਹੋ ਗਿਆ। ਗਾਈਜ਼, ਮੈंने ਉੱਪਰ ਬੈਠ ਕੇ ਗੱਡੀ ਸਟਾਰਟ ਕੀਤੀ ਸੀ, ਪਰ ਇਹ ਸਟਾਰਟ ਹੀ ਨਹੀਂ ਹੋਈ ਹੈਗੀ। ਓ ਮਾਈ ਗॉड, ਹੁਣ ਗੱਡੀ ਬਹੁਤ ਜ਼ਿਆਦਾ ਠੰਡੀ ਆ ਤੇ ਮੈਨੂੰ ਹੁਣ 5-7 ਮਿੰਟ ਵੇਟ ਕਰਨਾ ਪੈਣਾ ਆ ਗੱਡੀ ਚਲਾਉਣ ਤੋਂ ਪਹਿਲਾਂ। ਆਹ ਦੇਖੋ ਕਿੱਡਾ ਢੇਰ ਲੱਗਿਆ ਗੱਡੀ ਦੇ ਅੱਗੇ ਵੀ ਤੇ ਗੱਡੀ ਦੀ ਸਾਈਡ ਤੇ ਵੀ ਸਨੋ ਹੀ ਸਨੋ ਹੋਈ ਪਈ ਆ। ਬਹੁਤ ਜ਼ਿਆਦਾ ਦਿਨ ਹੋ ਗਏ ਗਾਈਜ਼, ਤੁਹਾਨੂੰ ਪਤਾ ਕਿ ਮੈਂ ਘਰੋਂ ਬਾਹਰ ਨਹੀਂ ਨਿਕਲੀ ਹੈਗੀ। ਕਾਫੀ ਦਿਨਾਂ ਬਾਅਦ ਮੈਂ ਬਾਹਰ ਨਿਕਲੀ ਤੇ ਗੱਡੀ ਚਲਾ ਰਹੀ ਸਿੱਧੀ ਅੱਜ ਮੈਂ ਹਨਾ, ਜਦੋਂ ਸਨੋ ਪਈ ਹੋਈ ਆ। ਤੇ I don't know ਕਿਦਾਂ ਦਾ ਐਕਸਪੀਰੀਅੰਸ ਹੋਊਗਾ। ਫਿਲਹਾਲ ਤਾਂ ਆਪਾਂ ਨੂੰ 5 ਮਿੰਟ ਵੇਟ ਕਰਨੀ ਪੈਣੀ ਕਿ ਗੱਡੀ ਦਾ ਇੰਜਨ ਥੋੜਾ ਜਿਹਾ ਗਰਮ ਹੋ ਜੇ, ਫਿਰ ਆਪਾਂ ਤੁਰਾਂਗੇ। ਹਾਲੇ ਤਾਂ ਇੰਜਨ ਹੀ ਬਹੁਤ ਠੰਡਾ ਆ।
ਹਾਂ ਦੇਖੋ, ਚਾਬੀ ਤੋਂ ਮੈਂ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਹੋਈ ਨਹੀਂ ਹੈਗੀ। ਤੇ ਇੰਜਨ ਵਾਲੀ ਸੂਈ ਜਮਾ ਨੀਚੇ, ਜਦੋਂ ਤੱਕ ਕਿ ਸੈਂਟਰ 'ਚ ਨਹੀਂ ਆਉਂਦੀ ਹੈਗੀ, ਹਨਾ, ਆਹ ਰਾਈਟ ਸਾਈਡ ਵਾਲੀ ਜਿਹੜੀ ਇੰਜਨ ਦੀ ਸੂਈ ਆ, ਉਦੋਂ ਤੱਕ ਆਪਾਂ ਗੱਡੀ ਨਹੀਂ ਮਤਲਬ ਤੋਰਨੀ ਹੁੰਦੀ ਹੈਗੀ। ਜੇ ਥੋੜ੍ਹੀ ਬਹੁਤੀ ਉੱਪਰ ਆ ਜੇ, ਉਦੋਂ ਫਿਰ ਆਪਣਾ ਹੁੰਦਾ ਵੀ ਹਾਂ ਇੰਜਨ ਗਰਮ ਹੋ ਗਿਆ। ਨਹੀਂ ਤਾਂ ਆਪਾਂ ਜਦੋਂ ਠੰਡੇ ਇੰਜਨ 'ਚ ਗੱਡੀ ਸਟਾਰਟ ਕਰਦੇ ਆ ਜਾਂ ਚਲਾਉਂਦੇ ਆ, ਹਨਾ, ਤਾਂ ਉਹ ਫਿਰ ਗੱਡੀ ਨੂੰ ਨੁਕਸਾਨ ਕਰਦਾ ਆ। ਗਾਈਜ਼, ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ, ਕਿਸੇ ਨੇ ਆਹ ਸਨੋਮੈਨ ਬਣਾਇਆ ਹੋਇਆ ਆ। ਮੈਂ ਤਾਂ ਦੇਖਿਆ ਨਹੀਂ ਸੀ, ਨੋਟਿਸ ਹੀ ਨਹੀਂ ਕੀਤਾ। ਤੁਹਾਨੂੰ ਦਿਖ ਰਿਹਾ ਸਨੋਮੈਨ ਵੂਮੈਨ ਜੋ ਵੀ ਬਣਾਇਆ ਹੋਇਆ? ਦਿਖਾਣੀ ਮੈਨੂੰ, ਵੇਟ। ਉਹ ਦੇਖੋ ਕਿਵੇਂ ਕਰ ਲੈਂਦੇ ਨੇ ਗਾਈਜ਼ ਇੰਨੀ ਠੰਡ ਦੇ ਵਿੱਚ। ਮੇਰਾ ਤਾਂ ਬਾਹਰੋਂ ਅੰਦਰੋਂ ਹਨਾ ਉੱਥੋਂ ਦੇਖ ਦੇਖ ਕੇ ਮੈਨੂੰ ਇੰਨਾ ਜ਼ੁਕਾਮ ਲੱਗਿਆ ਹੋਇਆ, ਤੇ ਕਿੱਦਾਂ ਹਨਾ ਸਾਰੇ ਜਣੇ ਬਾਹਰ ਆ ਕੇ ਵੀ ਸਨੋਮੈਨ ਬਣਾ ਰੱਖਿਆ ਉਹਨਾਂ ਨੇ ਉੱਥੇ। ਆਹ ਦੇਖੋ, ਇੱਧਰ ਇੱਕ ਗੋਰਾ ਆਪਦਾ ਕੁੱਤਾ ਘੁਮਾਉਂਦਾ ਫਿਰਦਾ ਆ। ਇੰਨੀ ਇੱਥੇ ਬੰਦਿਆਂ ਦੀ ਨੀ ਇੱਜ਼ਤ ਹੈਗੀ ਜਿੰਨੀ ਕੁੱਤਿਆਂ ਦੀ ਅੱਜ ਕੱਲ੍ਹ ਮੈਨੂੰ ਲੱਗਦਾ। ਨੋਟਿਸ ਕਰੋ ਗਾਈਜ਼, ਮੈਂ ਤਾਂ ਦੇਖੋ ਕਿੰਨੇ ਹਨਾ ਲੇਅਰਾਂ ਪਾ ਕੇ ਆਈ ਹਾਂ ਕੱਪੜੇ ਦੀ, ਉਹ ਸ਼ਾਰਟਸ 'ਚ ਹੀ ਫਿਰੀ ਜਾਂਦਾ ਆ। ਇਹਨਾਂ ਨੂੰ ਠੰਡ ਨਹੀਂ ਲੱਗਦੀ? -21 ਟੈਂਪਰੇਚਰ ਆ ਬਾਹਰ। ਤੇ ਗਾਇਜ਼, ਸਿਰਫ 10 ਮਿੰਟ ਹੀ ਰਹਿ ਗਏ ਤੇ ਹੁਣ ਆਪਾਂ ਚੱਲਦੇ ਆਂ। ਗੱਡੀ ਥੋੜੀ ਜਿਹੀ ਗਰਮ ਹੋ ਗਈ ਆ ਤੇ ਵੈਸੇ ਤਾਂ 15 ਮਿੰਟ ਲੱਗ ਹੀ ਜਾਂਦੇ ਨੇਗੇ, ਪਰ ਦੇਖਦੇ 10 ਕੁ ਮਿੰਟ 'ਚ ਆਪਾਂ ਪਹੁੰਚ ਸਕਦੇ ਹਾਂ ਜਾਂ ਨਹੀਂ। ਬਹੁਤ ਦਿਨ ਹੋ ਗਏ ਗਾਈਜ਼ ਮੈਂ ਗੱਡੀ ਡਰਾਈਵ ਨਹੀਂ ਕੀਤੀ, ਅੱਜ ਬਹੁਤ ਦਿਨਾਂ ਬਾਅਦ ਮੈਂ ਡਰਾਈਵ ਕਰ ਰਹੀ ਹਾਂ। ਥੋੜਾ ਜਿਹਾ ਉੱਪਰ ਉੱਪਰਾ ਜਿਹਾ ਲੱਗ ਰਿਹਾ ਆ ਮੈਨੂੰ। ਇੱਕ ਤਾਂ ਪਤਾ ਨਹੀਂ ਜਿਵੇਂ ਤੇ ਸੜਕ ਤੇ ਸਨੋ ਜਿਹੀ ਜੰਮੀ ਹੋਈ ਆ, ਉਹਦੇ ਕਰਕੇ ਲੱਗ ਰਿਹਾ ਆ, ਪਤਾ ਨਹੀਂ ਬਾਹਲੇ ਦਿਨਾਂ ਬਾਅਦ ਚਲਾ ਰਹੀ ਹਾਂ ਉਹਦੇ ਕਰਕੇ ਲੱਗ ਰਿਹਾ ਆ। ਆਹ ਵੇਖੋ, ਇਹਨਾਂ ਨੇ ਸਨੋ ਦਾ ਇਕੱਠਾ ਕਰਕੇ ਇੱਥੇ ਵੀ ਕਿੱਡਾ ਢੇਰ ਲਾਇਆ। ਸਾਰੇ ਕਿਤੇ ਬਰਫ਼ ਬਰਫ਼ ਕੰਮ ਹੋਇਆ ਪਿਆ, ਚਿੱਟੀ ਚਿੱਟੀ ਧਰਤੀ ਹੋਈ ਪਈ ਆ। ਤੇ ਗਾਈਜ਼, ਆਹ ਮੇਨ ਰੋਡ ਆ ਤੇ ਮੇਨ ਰੋਡ ਦੇ ਉੱਤੇ ਦੇਖੋ ਗਾਰਾ ਹੀ ਗਾਰਾ ਜਿਹਾ ਹੋਇਆ ਪਿਆ ਆ। ਗੱਡੀਆਂ ਦੇਖੋ ਕਿਵੇਂ ਲਿਬੜ ਜਾਂਦੀਆਂ ਸਨੋ 'ਚ।
ਹਵਾ ਵਿੱਚ ਲਾ ਲੈਂਦੇ ਹਵਾ ਨਾ ਤੂੰ ਲਾ, ਤੇਰੇ ਜਿਹੀ ਸਾਡੇ ਨਾਲ ਨਿੱਤ ਖੇਡਣੀ ਕੁੜੇ। ਆਉਣਾ ਮੇਰੇ ਬਾਰੇ ਨਾ ਤੂੰ ਸੋਚ, ਤੇਰੇ ਹੱਥ ਨੀ ਮੈਂ ਆਉਣਾ ਤੈਨੂੰ ਜਾਣ ਕੇ ਮੈਂ ਚੰਨ ਤੇਰੀ ਗਲੀ ਤੇ ਯਾਰ ਤੇ ਲੱਗੂਗੀ ਸੋਹਣਾ ਤੇਰੇ ਦਿਲ ਲੱਗੂ ਜੋ ਪਰਾਉਣਾ ਤੂੰ ਜਦ
ਗਾਈਜ਼, ਜਮਾ ਟਾਈਮ ਤੇ ਪਹੁੰਚੇ ਆਪਾਂ, ਪਹੁੰਚ ਗਏ। ਹੁਣ ਫਟਾਫਟ ਜਾਂਦੇ ਹਾਂ ਆਪਾਂ ਅੰਦਰ, ਕਿਉਂਕਿ ਹੁਣ ਮੇਰੇ ਦੁਬਾਰਾ ਦਰਦ ਵੀ ਹੋਣ ਲੱਗ ਗਿਆ ਜਾੜ ਵਿੱਚ। ਗੋਲੀ ਨੇ 2-4 ਘੰਟੇ ਹੀ ਕੰਮ ਕੀਤਾ ਆ। ਦੇਖੋ ਗਾਈਜ਼, ਕਿੰਨਾ ਮਾੜਾ ਹਾਲ ਆ ਸਨੋ ਦਾ। ਜਿਹੜੇ ਕਹਿੰਦੇ ਨਾ ਅਸੀਂ ਸਨੋ ਦੇਖਣੀ ਆ, ਆਹ ਸਨੋ ਦੀ ਰਿਐਲਿਟੀ ਹੈ। ਗਾਰਾ ਗਾਰਾ ਬਣਿਆ ਪਿਆ ਸਾਰੇ ਕਿਤੇ। ਆਹ ਦੇਖੋ ਗੱਡੀ ਕਿੰਨੀ ਗੰਦੀ ਕਰਤੀ ਇਹਨੇ।
ਤੇ ਗਾਇਜ਼, dentist ਦੇ ਤਾਂ ਮੈਂ ਹੋ ਆਈ ਆ, ਪਰ ਹਨਾ ਮੇਰੇ ਕੋਲ ਇੰਸ਼ੋਰੈਂਸ ਨਹੀਂ ਹੈਗੀ ਇਸ ਟਾਈਮ ਕੋਈ ਵੀ। ਤੇ ਸਿਰਫ ਉਹਨਾਂ ਨੇ ਚੈੱਕ ਕਰਨ ਦੇ, ਮੇਰੀ ਜਾੜ ਨੂੰ ਸਿਰਫ ਚੈੱਕ ਕਰਨ ਦੇ $250 ਲੈ ਲਿਆ। ਤੇ ਫਿਰ ਉਹਨਾਂ ਨੇ ਚੈੱਕ ਕਰਕੇ ਦੱਸਿਆ ਕਿ ਮੈਨੂੰ ਕੀ ਕੀ ਚੀਜ਼ਾਂ ਦੀ ਲੋੜ ਆ, ਤੇ ਉਹਦੇ ਤੇ ਟੋਟਲ ਖਰਚਾ ਆਉਣਾ ਹੈ $4000। ਕਹਿੰਦੇ ਸੀਗੇ, ਮੈਂ ਸੁਣਿਆ ਸੀ ਕਿ Canada ਦੇ ਵਿੱਚ ਡੈਂਟਲ ਹਨਾ ਜਿਹੜਾ ਆ ਸਾਰਾ ਟ੍ਰੀਟਮੈਂਟ ਬਹੁਤ ਮਹਿੰਗਾ ਆ, ਤੇ ਮੈਨੂੰ ਹੁਣ ਦੇਖ ਕੇ ਪਤਾ ਲੱਗ ਗਿਆ ਕਿ ਕਿੰਨਾ ਜ਼ਿਆਦਾ ਮਹਿੰਗਾ ਆ। Can you guys imagine ਕਿ $250, ਜਿਹੜਾ ਬੰਦਾ ਕੰਮ ਨਹੀਂ ਕਰ ਰਿਹਾ ਉਹਦਾ ਇੱਕਦਮ $250 ਲੱਗ ਜੇ ਹਨਾ, ਸਿਰਫ ਇੱਕ ਛੋਟੀ ਜਿਹੀ ਚੀਜ਼ ਤੇ। ਇਹ 'ਚ ਕੋਈ ਮੈਡੀਕੇਸ਼ਨ ਨਹੀਂ, ਕੁਛ ਨਹੀਂ। ਹਾਲੇ ਮੈਂ ਜਿਹੜੀ ਨਾਲ ਮੈਨੂੰ ਦਵਾਈ ਪ੍ਰਸਕ੍ਰਾਈਬ ਕੀਤੀ ਹੈ ਨਾ ਪੇਨ ਤੋਂ, ਉਹ ਮੈਨੂੰ ਲੈਣੀ ਪੈਣੀ ਅਲੱਗ ਤੋਂ, ਤੇ ਉਹਦੇ ਮੈਂ ਅਲੱਗ ਪੇ ਕਰਨੇ ਆ। ਤੇ $250 ਤੁਸੀਂ India ਦੇ ਹਿਸਾਬ ਨਾਲ ਲਾ ਲਓ ਕਿ 6 ਦੂਣੀ 12, 12 ਤੇ 6 18, 18,000 ਰੁਪਏ ਸਿਰਫ ਇਹਨਾਂ ਨੇ ਜਾੜ ਦੇਖਣ ਦਾ ਲੈ ਲਿਆ। ਇੰਨੇ 'ਚ ਤਾਂ India ਮੇਰੀ ਸਾਰੀਆਂ ਜਾੜਾਂ ਭਰ ਦਿੰਦੇ। ਤੇ ਹਾਲੇ ਕਹਿੰਦੇ ਵੀ ਜੇ ਮੈਂ ਇਹਨੂੰ ਫਿਲਿੰਗ ਕਰਾਉਣੀ ਆ ਹਨਾ, ਤਾਂ ਉਹਦੇ ਵਾਸਤੇ ਮੈਨੂੰ ਟਾਈਮ ਲੱਗੂਗਾ, ਵੇਟ ਕਰਨੀ ਪੈਣੀ ਆ 2 ਤੋਂ 4 ਮਹੀਨੇ ਹਨਾ। ਸਪੈਸ਼ਲਿਸਟ ਕਰੂਗਾ, ਇਹ ਨਹੀਂ ਕਰ ਸਕਦੇ ਕਿਉਂਕਿ ਜਾੜ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ। ਤੇ I don't know, ਹੁਣ ਮੈਂ ਫਿਲਹਾਲ ਲਈ ਘਰੇ ਚੱਲੀ ਹਾਂ ਤੇ ਆਪਾਂ ਦਵਾਈ ਲੈ ਲੈਣੀ ਆ, ਗੋਲੀ ਖਾ ਲਿਆ ਕਰਨੀ ਆ, ਆਪਾਂ ਠੀਕ ਹੋ ਜਾਊਗਾ। ਤੇ ਬਾਕੀ ਮੈਂ ਹੋਰ ਕਿਸੇ ਜਗ੍ਹਾ ਤੇ ਪਤਾ ਕਰਦੀ ਹਾਂ ਜੇ ਕਿਤੇ ਕੋਈ ਸਹੀ ਹੁੰਦਾ ਹੋਇਆ, ਬਾਕੀ ਜਾਂ ਇੰਸ਼ੋਰੈਂਸ ਵਗੈਰਾ ਪਤਾ ਕਰਦੀ ਹਾਂ, ਕੋਈ ਇੰਸ਼ੋਰੈਂਸ ਕਰਾਈਏ, ਕਿਉਂਕਿ ਇੰਨੇ ਪੈਸੇ ਆਪਦੀ ਜੇਬ 'ਚ ਲਾਉਣੇ, 3-4 ਹਜ਼ਾਰ ਡਾਲਰ ਥੋੜ੍ਹੀ ਥੋੜ੍ਹੀ ਗੱਲ ਨਹੀਂ ਹੁੰਦੀ ਹੈਗੀ। ਹਾਲੇ ਤਾਂ ਉੱਪਰ ਉਹਦੇ ਟੈਕਸ ਵੀ ਲੱਗੂਗਾ, ਮਤਲਬ $5000 ਦੇ ਗੇੜ ਨੂੰ ਜਾਊਗੀ ਸਿਰਫ ਮੇਰੀ ਇੱਕ ਜਾੜ। ਤੇ ਹਾਲੇ ਇਹਨਾਂ ਨੇ ਮੈਨੂੰ ਕਿਹਾ ਵੀ ਮੇਰੇ ਜਿਹੜੀ ਆਪਣੇ ਕਹਿੰਦੇ ਹੁੰਦੇ ਹੈਗੇ ਕਿਹੜੀਆਂ ਜਾੜਾਂ ਹੁੰਦੀਆਂ ਨੇਗੀਆਂ, ਅਕਲ ਜਾੜਾਂ ਆ ਰਹੀਆਂ ਨੇ, ਕਹਿੰਦੇ ਤੁਹਾਨੂੰ ਇਨ ਫਿਊਚਰ ਉਹ ਵੀ ਕਢਾਉਣੀਆਂ ਪੈਣਗੀਆਂ। ਹੋ ਵਾਹਿਗੁਰੂ ਸੱਚੇ ਪਾਤਸ਼ਾਹ। ਆਪਾਂ ਘਰੇ ਚੱਲਦੇ ਹਾਂ ਪਹਿਲਾਂ ਤਾਂ, ਫਿਰ ਦੇਖਦੇ ਹਾਂ ਬਾਕੀ ਕੁਛ। ਤੇ ਸ਼ਾਮ ਦੇ 4:30 ਹੋ ਗਏ ਗਾਈਜ਼, ਬਾਹਰ ਤੁਸੀਂ ਟ੍ਰੈਫਿਕ ਦੇਖੋ। ਗਾਈਜ਼, ਆਪਾਂ ਘਰੇ ਆ ਗਏ ਹਾਂ ਹੁਣ। ਇੰਨਾ ਵੱਡਾ ਖਰਚਾ ਸੁਣ ਕੇ ਮੇਰੀ ਤਾਂ ਜਾੜ ਹੀ ਦੁਖਣੋਂ ਹਟ ਗਈ। ਤੇ ਗਾਈਜ਼, ਮੈਂ ਜਿਹੜੀ ਉਹਨਾਂ ਨੇ ਦਵਾਈਆਂ ਲਿਖੀਆਂ ਉਹ ਵੀ ਨਹੀਂ ਲੈ ਕੇ ਆਈ ਹੈਗੀ। ਮੈਂ ਕਿਹਾ ਚੱਲ ਜਦੋਂ ਜ਼ਿਆਦਾ ਦਰਦ ਹੋਣ ਲੱਗੇ ਬਹੁਤ ਜ਼ਿਆਦਾ, ਉਦੋਂ ਲੈ ਕੇ ਆਵਾਂਗੇ। ਕਾਹਨੂੰ ਹੁਣ 50-60 ਡਾਲਰ ਲਾਉਣੇ ਆ। ਘਰੇ ਜਿਹੜੀ ਟਾਈਲੇਨੋਲ ਵਗੈਰਾ ਪਈ ਆ, ਆਪਾਂ ਉਹੀ ਲੈ ਕੇ ਸਾਰ ਲੈਣਾ, ਲੌਂਗ ਲੂੰਗ ਰੱਖ ਲੈਣਾ ਜਾੜ ਦੇ ਵਿੱਚ। ਪਹਿਲਾਂ ਇੰਸ਼ੋਰੈਂਸ ਕਰਾਈਏ। ਬਹੁਤ ਵੱਡੀ ਬੇਵਕੂਫੀ ਹੈ ਗਾਈਜ਼, ਜੇ ਆਪਣੇ ਕੋਲ ਇੰਸ਼ੋਰੈਂਸ ਨਹੀਂ ਨਾ ਹੈਗੀ ਤਾਂ ਕੁਛ ਵੀ ਨਹੀਂ ਹੈਗਾ। ਜੇ ਇੰਸ਼ੋਰੈਂਸ ਹੁੰਦੀ ਤਾਂ ਮੈਂ ਅੱਜ ਫਟਾਫਟ ਕਹਿ ਦੇਣਾ ਸੀ ਉਹਨਾਂ ਨੂੰ ਕਿ ਹਾਂ ਕਰ ਦੋ, ਪਰ ਹੁਣ ਮੈਨੂੰ ਸੋਚਣਾ ਪੈਣਾ ਆ ਤੇ ਵੇਟ ਕਰਨਾ ਪੈਣਾ ਆ। ਤੇ ਆਹ ਦੇਖੋ ਤੁਸੀਂ ਸ਼ਾਮ ਦਾ ਵਿਊ।
ਹਾਂਜੀ ਗਾਇਸ, ਤੇ ਆਪਾਂ ਘਰੇ ਆ ਗਏ ਹਾਂ ਤੇ ਘਰੇ ਆਉਂਦੇ ਸਾਰ ਮੈਨੂੰ ਇੱਕ ਹੋਰ ਸਰਪ੍ਰਾਈਜ਼ ਮਿਲਿਆ। ਉੱਥੇ ਤਾਂ ਜੋ ਹੋਣਾ ਸੀ ਹੋਇਆ, ਉਹਦੇ ਬਾਰੇ ਆਪਾਂ ਇਨ ਫਿਊਚਰ ਗੱਲ ਕਰਾਂਗੇ, ਫਿਰ ਦੱਸਾਂਗੇ ਤੁਹਾਨੂੰ ਕਿ ਉਹਦਾ ਕੀ ਬਣਦਾ ਆ। ਤੇ ਆਪਣਾ ਆਇਆ ਅੱਜ India ਤੋਂ Parcel ਤੇ ਆਪਣੇ ਘਰ ਅੱਗੇ ਰੱਖਿਆ ਸੀ। ਜਦੋਂ ਮੈਂ ਘਰੇ ਆਈ ਤਾਂ ਮੈਨੂੰ ਪਤਾ ਲੱਗ ਗਿਆ ਤੇ ਆਪਾਂ ਅੱਜ ਉਹਦੀ ਅਨਬਾਕਸਿੰਗ ਕਰਦੇ ਹਾਂ ਤੁਹਾਡੇ ਨਾਲ। ਆ ਜਾਓ ਗਾਇਸ, ਆਪਾਂ Parcel ਓਪਨ ਕਰੀਏ। ਕਿੰਨਾ ਉਹਨਾਂ ਨੇ ਪੈਕ ਕਰ ਕਰਕੇ ਭੇਜਿਆ ਹਨਾ, ਸਾ ਬਾਹਲੇ ਹੀ ਪਾਸੇ ਚੇਪੀਆਂ ਲਾਉਂਦੇ ਨੇ। ਤੇ ਗਾਇਸ, ਇਹ ਭੇਜਿਆ ਹੈ ਆਪਣੇ ਘਰਦਿਆਂ ਨੇ ਰੋਟੀਆਂ ਵਾਲਾ ਡੱਬਾ, ਸਟੀਲ ਦਾ ਆ। ਸਾਡਾ ਰੋਟੀਆਂ ਦਾ ਡੱਬਾ ਟੁੱਟ ਗਿਆ ਸੀ, ਤਾਂ ਕਰਕੇ ਉਹਨਾਂ ਨੇ ਫਿਰ ਇਹ ਭੇਜਤਾ। ਹੁਣ ਇਹ ਪਿੰਨੀਆਂ ਖਿੰਡੀਆਂ ਜਿਹੀਆਂ ਕਿਵੇਂ ਫਿਰਦੀਆਂ ਨੇ। ਤੇ ਗਾਈਜ਼, ਆਹ ਭੇਜੀ ਆ ਕੋਟੀ ਮੇਰੀ ਬੇਟੀ ਲਈ। ਥੋੜ੍ਹੀ ਜਿਹੀ ਵੱਡੀ ਆ, ਥੋੜ੍ਹੀ ਜਿਹੀ ਵੱਡੀ ਹੋਈ ਦੀ ਆਊਗੀ, ਪਰ ਬਹੁਤ ਸੋਹਣੀ ਆ। ਇਹਦੇ ਨਾਲ ਬਹੁਤ ਯਾਦਾਂ ਜੁੜੀਆਂ ਨੇ, ਇਹ ਵੀ ਤੁਹਾਨੂੰ ਆਪਾਂ ਦੱਸਾਂਗੇ ਹੁਣ ਥੋੜ੍ਹੇ ਟਾਈਮ ਬਾਅਦ। ਤੇ ਗਾਈਜ਼, ਇਹ ਹੈਗੀ ਹੈ ਇੱਕ ਹੋਰ ਕੋਟੀ, ਇਹ ਮੈਂ ਆਪਣੀ ਬੇਟੀ ਲਈ ਬਣਵਾਈ ਹੈ ਸਪੈਸ਼ਲ। ਦੱਸੋ ਕਿਵੇਂ ਆ, ਸੋਹਣੀ ਆ? ਬਟ ਹਨਾ ਜਵਾਕ ਛੇਤੀ ਉਹ ਵੱਡੇ ਹੋ ਜਾਂਦੇ, ਪਤਾ ਨਹੀਂ ਲੱਗਦਾ ਕਦੋਂ ਵੱਡੇ ਹੋ ਜਾਂਦੇ ਆ। ਦੋ ਕੋਟੀਆਂ ਆਈਆਂ, ਇੱਕ ਰੋਟੀਆਂ ਡੱਬਾ। ਤੇ ਗਾਈਜ਼, ਇਹ ਵਾਲੀ ਕੋਟੀ ਹੈ ਜਿਹੜੀ ਇਹ ਮੈਂ ਬਣਵਾਈ ਸੀਗੀ ਹਨਾ ਰੂਰਲ ਬਲੂਮ ਤੋਂ, ਤੇ ਉਹਨਾਂ ਦਾ ਇੱਕ ਹੋਰ ਅਕਾਊਂਟ ਵੀ ਹੈ ਐਮਬ੍ਰੋਇਡਰੀ ਬਾਈ ਸਿਸਟਰਸ, ਤੇ ਉਹਨਾਂ ਨੇ ਇਹ ਬਣਾਈ ਆ ਤੇ ਬਹੁਤ ਸੋਹਣੀ ਕੋਟੀ ਆ। ਤੇ ਉਹਨਾਂ ਦਾ ਅਕਾਊਂਟ ਮੈਂ ਹਨਾ ਇੰਸਟਾ 'ਤੇ ਦੇਖਿਆ ਸੀਗਾ ਤੇ ਬਹੁਤ ਸੋਹਣੀ ਉਹਨਾਂ ਦੇ ਕੰਮ ਆਗਾ। ਤੇ ਫਿਰ ਮੈਂ ਸੋਚਿਆ ਕਿ ਮੈਂ ਵੀ ਆਰਡਰ ਕਰ ਦਿਆਂ, ਕਿਉਂਕਿ Parcel ਤਾਂ ਆਉਣਾ ਹੀ ਸੀਗਾ ਤੇ ਨਾਲ ਮੈਂ ਇਹ ਵੀ ਮੰਗਵਾ ਲਿਆ। ਤੇ ਜੇ ਕਿਸੇ ਨੇ ਆਰਡਰ ਕਰਨਾ ਹੋਇਆ ਤਾਂ ਮੈਂ ਉਹਨਾਂ ਦੀ ID ਆਪਣੀ ਇਸ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੂੰਗੀ ਤੇ ਤੁਸੀਂ ਉਹਨਾਂ ਨੂੰ ਇੰਸਟਾਗ੍ਰਾਮ 'ਤੇ DM ਕਰ ਸਕਦੇ ਹੋ। ਹੁਣ ਆਉਂਦੀ ਹੈ ਵਾਰੀ ਗਾਇਸ ਮੇਨ ਪ੍ਰੋਡਕਟ ਦੀ, ਜਿਹੜਾ ਕਿ ਹੈਗਾ ਹੈ ਖੋਆ, ਤੇ ਜਿਹੜਾ I guess ਬਹੁਤ ਹੈਵੀ ਆ ਤੇ ਨਿਕਲਣਾ ਨਹੀਂ ਮੇਰੇ ਤੋਂ।
ਹਾਂਜੀ ਗਾਇਸ, ਤੇ ਨੈਕਸਟ ਤਾਂ ਖੋਆ ਹੀ ਹੈ। ਮੇਰੇ ਤੋਂ ਫਿਲਹਾਲ ਇਹ 'ਚੋਂ ਡੱਬੇ ਨਿਕਲ ਨਹੀਂ ਰਹੇ ਹੈਗੇ ਤੇ ਆਪਾਂ ਨੂੰ ਫੇਰ ਕੱਢਦੇ ਹਾਂ। ਤੇ ਵਾਹਵਾ ਸਾਰਾ ਖੋਆ ਭੇਜਿਆ ਘਰਦਿਆਂ ਨੇ। ਹਾਂਜੀ ਗਾਇਸ, ਤੇ ਇਹਨਾਂ ਦੀ ਨਾ ਮੈਂ ਆਪਣੀ ਜਿਹੜੀ ਆਈਡੀ ਹੈਗੀ, ਇੰਸਟਾ ਹੈਂਡਲ, ਮੈਂ ਇੱਥੇ ਮੈਂਸ਼ਨ ਕਰ ਰਹੀ ਹਾਂ। ਤੁਸੀਂ ਜਾ ਕੇ ਇਹਨਾਂ ਦੇ ਅਕਾਊਂਟ 'ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਕਰਦੇ ਆ। ਮੈਨੂੰ ਫਿਲਹਾਲ ਲਈ ਕੋਟੀ ਦੀ ਲੋੜ ਸੀਗੀ, ਹੈ ਨਾ, ਤਾਂ ਇਹ ਕਰਕੇ ਮੈਂ ਸਿਰਫ ਕੋਟੀ 'ਤੇ ਐਮਬਰਾਇਡਰੀ ਕਰਵਾਈ ਆ। ਬਾਕੀ ਇਹ ਸੂਟ ਵਗੈਰਾ 'ਤੇ ਪੇਂਟ ਵੀ ਕਰਦੇ ਆ, ਕਢਾਈ ਵੀ ਕਰਦੇ ਆ ਤੇ ਫੋਨਾਂ ਦੇ ਕਵਰ ਵਗੈਰਾ ਵੀ ਬਣਾਉਂਦੇ ਆ। ਤਾਂ ਜਿਨ੍ਹਾਂ ਨੇ ਵੀ ਹੋਰ ਕਿਸੇ ਵੀ ਚੀਜ਼ ਦੇ ਵਿੱਚ, ਹੈ ਨਾ, ਕੋਈ ਚੀਜ਼ ਬਣਵਾਉਣੀ ਹੈਗੀ, ਤਾਂ ਉਹਨਾਂ ਦੇ ਅਕਾਊਂਟ 'ਤੇ ਜਾ ਕੇ ਤੁਸੀਂ ਚੈੱਕ ਕਰ ਲਿਓ। ਤੇ ਤੁਹਾਡਾ ਰਿਪਲਾਈ ਵੀ ਬਹੁਤ ਜਲਦੀ ਕਰਦੇ ਆ ਕਿ ਇੱਦਾਂ ਨਹੀਂ ਹੈਗਾ ਕਿ ਉਹ ਟਾਈਮ ਲੈ ਲੈਂਦੇ, ਤੇ ਬਹੁਤ ਜਲਦੀ ਤੁਹਾਨੂੰ ਜਿੰਨਾ ਇਹਨਾਂ ਨੇ ਕਿਹਾ ਕਿ ਇੰਨੇ ਟਾਈਮ ਦੇ ਵਿੱਚ ਚੀਜ਼ ਬਣ ਜੂਗੀ, ਤਾਂ ਓਨੇ ਟਾਈਮ ਦੇ ਵਿੱਚ ਚੀਜ਼ ਬਣ ਕੇ ਤੁਹਾਡੇ ਹੱਥ 'ਚ ਹੋਊਗੀ। ਹਾਂਜੀ ਗਾਇਸ, ਤੇ ਹੁਣ ਵੱਜ ਗਏ ਰਾਤ ਦੇ 8 ਤੇ ਆਪਾਂ ਰੋਟੀ ਸਬਜ਼ੀ ਖਾ ਲਈ ਆ। ਤੇ ਅੱਜ ਮੈਂ ਬਣਾਈ ਸੀਗੀ ਮੂੰਗੀ ਮਸਰੀ ਦੀ ਦਾਲ। ਬਾਕੀ ਅੱਜ ਮੇਰਾ ਸਾਰਾ ਦਿਨ ਬਹੁਤ ਬਿਜ਼ੀ ਸੀਗਾ, ਬਾਹਰ ਵੀ ਗਏ ਸੀ ਆਪਾਂ, ਤੁਹਾਨੂੰ ਪਤਾ ਹੀ ਹੈ, ਹਨਾ। ਤੇ ਹੁਣ ਮੈਂ ਕਰਨੀ ਵਲੌਗ ਦੀ ਐਡੀਟਿੰਗ ਤੇ ਆਪਾਂ ਇੱਥੇ ਹੀ ਕਰਦੇ ਆਪਣੇ ਅੱਜ ਦੇ ਵਲੌਗ ਦੀ ਐਂਡਿੰਗ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਧੀਆ ਜਿਹੇ ਵਲੌਗ ਦੇ ਵਿੱਚ। ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਕੱਲ੍ਹ ਨੂੰ ਆਪਣੀ ਲਾਈਵ ਦੇ ਵਿੱਚ ਮਿਲਦੇ ਹਾਂ। ਫਿਲਹਾਲ ਲਈ ਬਾਏ।